ਦੋਸਤੋ, ਸਵਾਗਤ ਹੈ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਤੁਹਾਨੂੰ ਅਸੀਂ ਰਾਜਾ shershahsuri ਦਾ ਪੁਰਾਣਾ qila ਦਿਖਾਉਣ ਜਾ ਰਹੇ ਹਾਂ, ਜੋ ਕਿ ਹਰਿਆਣੇ ਬਾਰਡਰ ਦੇ ਨਾਲ ਲੱਗਦੇ rajpura ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ ਸ਼ੱਬੂ ਦੇ ਵਿੱਚ ਸਥਿਤ ਹੈ। ਸੋ ਇਹ ਕਿਲ੍ਹੇ ਦਾ ਬਾਹਰਲਾ ਦ੍ਰਿਸ਼ ਹੈ, ਜਿਸ ਤੋਂ ਅਸੀਂ ਅੰਦਰ ਐਂਟਰ ਕਰਨਾ ਹੈ।
shambhusarai ਸੱਬੂ, ਆਹ ਕਿਲ੍ਹੇ ਦਾ ithehas ਲਿਖਿਆ ਵਾ, ਪੜ੍ਹ ਸਕਦੇ ਤੁਸੀਂ। ਪਿੰਡ ਸ਼ੱਬੂ, shambhuborder, ਜਿੱਥੇ ਕਿਸਾਨਾਂ ਨੇ ਧਰਨਾ ਲਗਾਇਆ ਹੈ। ਸੋ ਇਤਿਹਾਸਿਕ ਕਿਲ੍ਹੇ ਦੀ ਤੁਹਾਨੂੰ ਯਾਤਰਾ ਕਰਵਾਉਂਦੇ ਆ। ਸੋ ਬੜੀ ਮੁਸ਼ੱਕਤ ਤੋਂ ਬਾਅਦ ਅਸੀਂ ਗੇਟ ਖੁਲਵਾਇਆ ਕਿਲ੍ਹੇ ਦਾ। ਸੋ ਸਾਥੀ ਵੀ ਮੇਰੇ ਨਾਲ ਆਏ ਨੇ ਕਾਫੀ।
ਸੋ ਕਿਲ੍ਹੇ ਦੇ ਵਿੱਚ ਡਿਊਟੀ ਦਿੰਦੇ ਇੱਕ ਬਜ਼ੁਰਗ ਨੂੰ ਇਸ ਦੇ ithehas ਬਾਰੇ ਜ਼ਿਆਦਾ ਪਤਾ, ਤੇ ਆਪਾਂ ਉਹਨਾਂ ਦੇ ਕੋਲੋਂ ਪੁੱਛਦੇ ਹਾਂ ਇਸ ਕਿਲ੍ਹੇ ਦੇ ithehas ਦੇ ਬਾਰੇ।
ਇਹ shershahsuri ਦੀ ਬਣਾਈ ਹੋਈ ਹੈ, ਕਲਕੱਤੇ ਤੋਂ ਲੈ ਕੇ ਪਿਸ਼ਾਵਰ ਤੱਕ ਬਣੀ ਹੋਈ ਹੈ। ਹਰ ਇੱਕ ਦਸ ਕਿਲੋਮੀਟਰ ਤੇ ਬਣੀ ਹੈ। ਆਹ ਸ਼ੰਭੂ ਹੈ, ਉਸ ਤੋਂ ਅਗਲੇ ਬੰਨੇ ਚਲੇ ਜਾਓ ਅੰਬਾਲੇ, ਤੇ ਫਿਰ rajpura, ਸਰਾਏ ਬੰਜਾਰਾ, ਸਰਹੰਦ, ਇੱਦਾਂ ਇੱਦਾਂ ਦੁਰਾਹੇ ਹੈ, ਖੰਨੇ, ਲੁਧਿਆਣਾ, ਇੱਦਾਂ ਇੱਦਾਂ ਬਣੀਆਂ ਹੋਈਆਂ ਸਰਾਵਾਂ।
ਹਰ ਜਗ੍ਹਾ ਤੇ ਸਰਾਂ ਬਣੀ ਹੋਈ ਹੈ।
ਹਾਂਜੀ ਹਾਂਜੀ, ਹਰ ਇੱਕ।
ਠੀਕ ਹੈ ਜੀ। ਇਹ shershahsuri, ਅੱਛਾ, shershahsuri ਦੀ ਸੈਨਾ ਦੇ ਠਹਿਰਨ ਵਾਸਤੇ ਜਗ੍ਹਾ ਬਣੀ ਹੋਈ ਹੈ ਸਾਰੀ।
ਉਹਨਾਂ ਦੀ ਸੈਨਾ ਦੀ ਠਹਿਰਨ ਵਾਸਤੇ। ਹਾਂਜੀ ਹਾਂਜੀ ਹਾਂਜੀ, ਹੋਰ ਵੀ ਹੈ ਜੀ।
ਇਹ qila ਜੀ, ਉਹ qila ਬਣਾਇਆ ਵੀ ਜਾਨੀ ਉਹ ਪੁਰਾਣੇ ਟਾਈਮ ਸਮੇਂ ਦਾ
ਹਾਂ, ਉਹਨਾਂ ਦੀ ਸਰਾਂ, ਇਹ ਜੀਟੀ ਰੋਡ ਨਾ ਜਿਹੜਾ ਉਹਨਾਂ ਦੇ ਟਾਈਮ 'ਚ ਪੱਕਾ ਹੋਇਆ।
ਜੀ। ਠੀਕ ਹੈ ਜੀ।
ਹਾਂਜੀ।
ਦੋਸਤੋ, ਤੁਸੀਂ ਇਸ ਨੂੰ ਸਰਾਂ ਕਹਿ ਲਓ ਚਾਹੇ qila, ਸੋ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਇਹ ਜਿਹੜਾ ਵਾ ਪੁਰਾਣੇ ਸਮੇਂ ਸੈਨਿਕਾਂ ਦੇ ਠਹਿਰਨ ਦੇ ਲਈ ਰਾਜੇ ਨੇ ਇਹ qila ਬਣਵਾਇਆ ਹੋਇਆ ਸੀ। ਸੋ ਤੁਹਾਨੂੰ ਅਸੀਂ ਕਿਲ੍ਹੇ ਦੇ ਅੰਦਰ ਦਾ ਸਾਰਾ ਦ੍ਰਿਸ਼ ਦਿਖਾਉਂਦੇ ਹਾਂ ਤੇ ਇਸ ਦੀ ਮਜ਼ਬੂਤੀ ਵੀ ਦਿਖਾਉਂਦੇ ਹਾਂ ਅਸੀਂ। ਸੋ ਚਲੋ ਵੀਡੀਓ ਦੇ ਵਿੱਚ ਦੇਖਦੇ ਹਾਂ ਜੀ। shambhusarai shershahsuri ਦੀ ਜਿਹੜੀ ਇਹ ਜਗ੍ਹਾ ਤੇ ਅਸੀਂ ਫਿਰਦੇ ਹਾਂ ਜੀ, ਦੇਖ ਸਕਦੇ ਹੋ ਇਹ ਇੱਕ ਮਸਜਿਦ ਆ ਪੁਰਾਣੀ। ਸੋ ਮਸਜਿਦ ਦੀਆਂ ਪੌੜੀਆਂ ਇਸ ਪਾਸਿਓਂ ਆ, ਅਸੀਂ ਉੱਪਰ ਵੀ ਜਾ ਕੇ ਦੇਖਾਂਗੇ। ਸੋ shambhuborder ਦੇ ਨਾਲ ਲੱਗਦੇ ਪਿੰਡ ਸ਼ੱਬੂ ਦੇ ਵਿੱਚ ਜਿੱਥੇ ਇਸ ਟਾਈਮ ਕਿਸਾਨਾਂ ਨੇ ਧਰਨਾ ਲਗਾਇਆ ਹੈ, ਇਹ ਇਤਿਹਾਸਿਕ ਜਗ੍ਹਾ ਜੀ। ਸ਼ਾਇਦ ਤੁਸੀਂ ਪਹਿਲੀ ਵਾਰੀ ਇਸ ਨੂੰ ਦੇਖ ਰਹੇ ਹੋ। ਇਹ ਪੌੜੀਆਂ ਉੱਪਰ ਮਸਜਿਦ ਤੇ ਜਾਣ ਨੂੰ, ਸੋ ਪੌੜੀਆਂ ਕਾਫੀ ਸਟੇਟ ਆ।
ਦੂਰੀ ਖੜ ਜਾਂਦੇ ਆ, ਜ਼ਰੂਰੀ ਆ।
ਸੋ ਉਹਨਾਂ ਨੇ ਕਿਹਾ ਜੀ ਧਾਰਮਿਕ ਜਗ੍ਹਾ ਤੇ ਜੋੜੇ ਲਾਹ ਕੇ ਇਸ ਮਸਜਿਦ ਦੇ ਦਰਸ਼ਨ ਕਰਨੇ ਆ।
ਥੱਲੇ ਹੋ ਜਾ।
ਇਹ ਆ ਜੀ ਮਸਜਿਦ ਹੈ, ਮਸਜਿਦ ਦਾ ਗੁੰਬਦ। ਸੋ ਇਹ ਪੀਰਾਂ ਦੇ ਟਾਈਮ ਦੀ ਜਿਹੜੀ ਮਸਜਿਦ ਬਣਾਈ ਗਈ ਆ, ਇਹ ਧਾਰਮਿਕ ਜਗ੍ਹਾ ਜਿਹੜੀ ਆ ਮੰਨੀ ਜਾਂਦੀ ਆ। ਸੋ ਇਹ ਦ੍ਰਿਸ਼ ਹੈ ਜੀ ਸਾਰਾ shershahsuri ਦੇ ਕਿਲ੍ਹੇ ਦਾ। ਗਾਰਡਨਿੰਗ ਬਹੁਤ ਵਧੀਆ ਕੀਤੀ ਹੋਈ ਆ ਚਾਰੇ ਪਾਸੇ। ਇੱਕ ਮੇਨ ਐਗਜ਼ਿਟ ਗੇਟ ਇਸ ਪਾਸੇ ਰੱਖਿਆ ਗਿਆ ਵਾ ਕਿਲ੍ਹੇ ਦਾ।
ਹੁਣ ਅਸੀਂ ਇਹਨਾਂ ਦੇ ਬਣੇ ਹੋਏ ਕਮਰਿਆਂ ਦੇ ਵਿੱਚ ਪ੍ਰਵੇਸ਼ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਮਰਿਆਂ ਦੇ ਅੰਦਰ ਦਾ ਦ੍ਰਿਸ਼, ਕਿਸ ਤਰ੍ਹਾਂ ਸੈਨਿਕਾਂ ਦੇ ਠਹਿਰਨ ਦੇ ਲਈ ਅੰਦਰ ਪ੍ਰਬੰਧ ਕੀਤਾ ਗਿਆ ਸੀਗਾ। ਸੋ ਪੌੜੀਆਂ ਚੜ੍ਹਦੇ ਹਾਂ ਜੀ, ਪੌੜੀਆਂ ਬਹੁਤ ਸਟੇਟ ਨੇ। ਸੋ ਉੱਪਰ ਚੜ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ ਉੱਪਰ ਦਾ ਸਾਰਾ ਦ੍ਰਿਸ਼।
ਇਹ ਗੁਫਾ ਸੀਗੀ ਰਾਜੇ ਦੇ ਟਾਈਮ, ਜਿਹੜੇ ਸੀਗੇ ਸੈਨਿਕ ਇੱਥੇ ਰੁਕਦੇ ਸੀਗੇ। ਸੋ ਦੇਖ ਸਕਦੇ ਹੋ ਇੱਕ ਤਰ੍ਹਾਂ ਦਾ ਮੋਰਚਾ ਵਾ, ਚਾਰੇ ਪਾਸੇ ਇਸ ਦੇ ਰੋਸ਼ਨਦਾਨ ਛੱਡੇ ਹੋਏ ਆ। ਸ਼ਾਇਦ ਆਪਦੇ ਦੁਸ਼ਮਣ ਨੂੰ ਨਜ਼ਰ ਰੱਖਣ ਦੇ ਲਈ ਇਹ ਰੋਸ਼ਨਦਾਨ ਜਿਹੜੇ ਆ ਛੱਡੇ ਹੋਏ ਆ, ਬਾਹਰ ਰੋਡ ਤੱਕ ਨਿਗਾਹ ਜਾਂਦੀ ਆ। ਇਸ ਤਰ੍ਹਾਂ ਹੀ ਸੇਮ ਨੀਚੇ ਇੱਕ ਛੱਡਿਆ ਹੋਇਆ ਵਾ। ਸੋ ਚਾਰੇ ਪਾਸੋਂ ਠੰਡੀ ਹਵਾ ਆ ਰਹੀ ਆ। ਬਹੁਤ ਵਧੀਆ ਜਾਣੀ ਕਿ ਲੋਕੇਸ਼ਨ ਆ ਤੇ ਬਹੁਤ ਵਧੀਆ ਸਾਂਭ ਸੰਭਾਲ ਇਸ ਦੀ ਸਰਕਾਰ ਦੁਆਰਾ ਕੀਤੀ ਗਈ ਆ। ਸੇਮ ਇਸੇ ਤਰ੍ਹਾਂ ਦੂਸਰੇ ਪਾਸੇ ਪੌੜੀਆਂ ਨੇ। ਇਹ ਬਾਹਰ ਦਾ ਦ੍ਰਿਸ਼ ਹੈ ਜੀ ਕਿਲੇ ਦੇ ਚਾਰ ਚੁਫੇਰੇ। ਕਿੰਨੀ ਸੋਹਣੀ ਬਾਉਂਡਰੀ ਆ। ਇਸ ਤੋਂ ਉੱਪਰ ਜਾਣ ਲਈ ਵੀ ਇੱਧਰ ਸਾਈਡ ਤੇ ਪੌੜੀਆਂ ਲਗਾਈਆਂ ਗਈਆਂ ਨੇ। ਸੋ ਤੁਹਾਨੂੰ qila ਦਿਖਾ ਰਹੇ ਹਾਂ ਜੀ ਅੱਜ ਅਸੀਂ, shershahsuri ਦਾ ਇਤਿਹਾਸਿਕ qila, ਉਸ ਦੀ ਜਿਹੜੀ ਸਰਾਂ ਹੈ। ਕਿੰਨਾ ਪਿਆਰਾ ਦ੍ਰਿਸ਼ ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਕਿ ਜਿਹੜੀਆਂ ਕੰਧਾਂ ਨੇ ਇਹਨਾਂ ਦੀ ਮੋਟਾਈ ਤਕਰੀਬਨ ਤੁਸੀਂ ਦੇਖ ਲਓ, ਤੁਹਾਨੂੰ ਦਿਖਾਉਂਦੇ ਆ ਵੀ ਤਿੰਨ ਸਾਢੇ ਤਿੰਨ ਫੁੱਟ ਤੋਂ ਜ਼ਿਆਦਾ। ਸੋ ਇੰਨੀਆਂ ਚੌੜੀਆਂ ਕੰਧਾਂ ਅੱਜ ਕਿਤੇ ਵੀ punjab ਕੀ india ਦੇ ਵਿੱਚ ਵੀ ਨਹੀਂ ਕੀਤੀਆਂ ਜਾਂਦੀਆਂ। ਸੋ ਕੰਧਾਂ ਦੇ ਵਿੱਚ ਰੋਸ਼ਨਦਾਨ ਆ, ਦੋਨੋਂ ਪਾਸੇ ਦੇਖ ਸਕਦੇ ਹੋ। ਇਹ ਦੁਸ਼ਮਣਾਂ ਨੂੰ ਨਜ਼ਰਅੰਦਾਜ਼ ਕਰਨ ਦੇ ਲਈ ਜਿਹੜੇ ਆ ਰੋਸ਼ਨਦਾਨ ਰੱਖੇ ਗਏ ਹਨ। ਸੋ ਚਾਰੇ ਪਾਸੇ ਜਿਹੜੇ ਆ ਇਹ ਗੁੰਮਟ ਬਣਾਏ ਗਏ ਹਨ ਕਿਲੇ ਦੇ ਚਾਰੇ ਕਾਰਨਰਾਂ ਤੇ, ਇੱਕ ਇੱਥੇ, ਇੱਕ ਦੂਸਰੇ ਪਾਸੇ, ਵਿਚਾਲੇ ਜਿਹੜੀ ਆ ਮਸਜਿਦ ਬਣਾਈ ਗਈ ਆ। ਸੋ shershahsuri ਦਾ ithehas ਜਿਹੜਾ ਮੁਸਲਮਾਨ ਧਰਮ ਦੇ ਨਾਲ ਜੋੜਿਆ ਜਾਂਦਾ, ਸੋ ਉਹਨਾਂ ਦੇ ਲਈ ਇੱਕ ਇੱਥੇ ਮਸਜਿਦ ਬਣਾਈ ਗਈ ਆ ਜੋ ਬਿਲਕੁਲ ਸੈਂਟਰ ਦੇ ਵਿੱਚ ਆ ਕਿਲੇ ਦੇ। ਸੋ ਕਿਲੇ ਨੂੰ ਵੰਡਦੀਆਂ ਹੋਈਆਂ ਇਹ ਚਾਰ ਪਾਰਕਿੰਗਾਂ ਨੇ, ਜੋ ਤੁਹਾਨੂੰ ਪਹਿਲਾਂ ਵੀ ਅਸੀਂ ਵੀਡੀਓ 'ਚ ਦਿਖਾ ਚੁੱਕੇ ਹਾਂ। ਸੋ ਚਾਰੇ ਪਾਸੋਂ ਮੇਨ ਬਾਉਂਡਰੀ ਆ ਤੇ ਇਸ ਦੇ ਉੱਪਰ ਛੱਤ ਆ। ਸੋ ਸਾਰੀ ਛੱਤ ਜਿਹੜੀ ਆ ਕਿਲੇ ਨੂੰ ਜੋੜਦੀ ਆ।
ਅਸੀਂ ਆ ਗਏ ਹਾਂ ਜੀ ਕਿਲੇ ਦੀ ਛੱਤ ਦੇ ਬਿਲਕੁਲ ਉੱਪਰ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਇਸ ਦਾ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਵਾ। ਸੋ ਚਾਰ ਗੇਟ ਆ, ਠੰਡੀ ਹਵਾ ਇਸ ਦੇ ਵਿੱਚੋਂ ਪ੍ਰਵੇਸ਼ ਕਰ ਰਹੀ ਆ ਤੇ ਇਸ ਦੇ ਉੱਪਰ ਇੱਕ ਗੁੰਮਟ ਬਣਿਆ ਹੋਇਆ। ਇੱਕ ਸਾਈਡ ਤੋਂ ਕਿਲੇ ਦਾ ਬਾਹਰਲੀ ਦ੍ਰਿਸ਼ ਇਸ ਤੋਂ ਦੇਖਣ ਨੂੰ ਮਿਲ ਰਿਹਾ, ਦੂਰ ਤੱਕ ਜਿੱਥੇ ਨਜ਼ਰ ਜਾਂਦੀ ਹੈ।
ਬਣਾਈਆਂ ਜੀ ਛੋਟੀਆਂ ਛੋਟੀਆਂ ਪੌੜੀਆਂ ਕਿਲੇ ਦੇ ਉੱਪਰ ਚੜ੍ਹਨ ਵਾਸਤੇ, ਦੇਖ ਸਕਦੇ ਹੋ। ਇਸ ਦਾ ਵਾਇਆ ਸਿਰਫ ਦੋ ਫੁੱਟ ਆ ਤੇ ਬਿਲਕੁਲ ਸਟੇਟ ਬਣਾਈਆਂ ਨੇ, ਜਾਣੀ ਕਿ ਆਪਣੇ ਸਟੈਪ ਬਹੁਤ ਛੋਟੇ ਹੁੰਦੇ ਆ, ਸਟੈਪ ਕਾਫੀ ਵੱਡੇ ਆ। ਸੋ ਇਸ ਨੂੰ ਚੜ੍ਹਨ ਦੇ ਲਈ ਤੇ ਉਤਰਨ ਦੇ ਲਈ ਕਾਫੀ ਹਿੰਮਤ ਚਾਹੀਦੀ, ਬੈਲੈਂਸ ਬਣਾ ਕੇ ਰੱਖਣਾ ਪੈਂਦਾ।
ਮੇਨ ਐਂਟਰੀ ਗੇਟ ਆ ਗਿਆ ਜੀ ਇਹ ਵਾਲਾ, ਜੋ ਕਿਲੇ ਦਾ ਐਂਟਰੀ ਗੇਟ ਸੀ। ਇਸ ਦੀ ਛੱਤ ਦੇ ਉੱਪਰ ਵੀ ਚੜ੍ਹ ਕੇ ਤੁਹਾਨੂੰ ਦਿਖਾਉਂਦੇ ਆ ਕੀ ਕੁਛ ਜਿਹੜਾ ਲੱਗਾ ਆ ਵਾ। ਦੇਖ ਸਕਦੇ ਹੋ ਪੌੜੀਆਂ ਬਿਲਕੁਲ ਸਟ੍ਰੇਟ ਹਨ, ਸੋ ਚੜ੍ਹਨ ਦੇ ਲਈ ਬਲ ਤੇ ਬੈਲੈਂਸ ਬਣਾਉਣਾ ਬਹੁਤ ਜ਼ਰੂਰੀ ਆ। ਸੋ ਤਕਰੀਬਨ ਇੱਕ ਪੌੜੀ ਦੀ ਜਿਹੜੀ ਆ ਲੈਂਥ ਆ ਸਵਾ ਫੁੱਟ ਤੋਂ ਵੀ ਜ਼ਿਆਦਾ ਵਾ। ਜ਼ੋਰ ਪੂਰਾ ਲੱਗ ਰਿਹਾ ਜੀ ਪੌੜੀਆਂ ਦੇ ਉੱਪਰ ਚੜ੍ਹਨ ਨੂੰ। ਬਸ ਇੱਧਰ ਨੂੰ ਘੁੰਮ ਜਾਣਾ ਵਾ, ਆ ਗਏ ਆਪਾਂ ਛੱਤ ਦੇ ਉੱਪਰ। ਸੋ ਇਹ ਹੈ ਜੀ ਪਹਿਲੀ ਛੱਤ ਇਸ ਦੀ। ਇਹ ਸਾਹਮਣੇ ਮਸਜਿਦ ਆ ਗਈ, ਬਾਕੀ ਇਹ ਕਿਲੇ ਦਾ ਵਿਊ ਆ। ਇਸ ਤੋਂ ਉੱਪਰ ਜਾਣ ਵਾਸਤੇ ਇੱਧਰ ਪੌੜੀਆਂ ਲੱਗੀਆਂ। ਲਓ ਜੀ, ਇਹ ਆ ਗਿਆ ਜੀ ਮੇਨ ਗੇਟ, ਜਿਸ ਦੇ ਰਾਹੀਂ ਅਸੀਂ ਅੰਦਰ ਪ੍ਰਵੇਸ਼ ਕੀਤਾ ਸੀਗਾ ਕਿਲੇ ਦੇ ਵਿੱਚ। ਸੋ ਇਸ ਦੀ ਛੱਤ ਆ, ਇਹ ਦੇਖ ਸਕਦੇ ਹੋ ਕਿ ਪੁਰਾਣੇ ਸਮੇਂ ਦੇ ਦੀ ਇਹ ਜੋ ਛੱਤ ਪਾਈ ਹੋਈ ਆ, ਸੋ ਇਹ ਵੀ ਲੈਂਟਰ ਹੀ ਆ ਜੀ, ਬਹੁਤ ਮਜ਼ਬੂਤ ਲੈਂਟਰ ਆ, ਜਿਸ ਨੂੰ ਨਾ ਤਾਂ ਅੱਜ ਤੱਕ ਕੋਈ ਜੰਗ ਲੱਗਿਆ, ਨਾ ਸ਼ੋਰਾ ਲੱਗਿਆ, ਨਾ ਹੀ ਖਰਾਬ ਹੋਇਆ। ਸੋ ਅੱਜ ਕੱਲ੍ਹ ਦੇ ਲੈਂਟਰ ਤੇ ਸੀਮੈਂਟ ਦੀ ਕੁਆਲਿਟੀ ਇੰਨੀ ਕੁ ਮਾੜੀ ਆ ਕਿ ਲੈਂਟਰ ਦੇ ਉੱਪਰ ਵੀ ਆਪਾਂ ਨੂੰ ਜਿਹੜੀ ਆ ਟਾਇਲ ਲਗਾਉਣੀ ਪੈਂਦੀ ਆ, ਨਹੀਂ ਤਾਂ ਛੱਤਾਂ ਦੇ ਵਿੱਚ ਪਾਣੀ ਸਿਮਣ ਲੱਗ ਜਾਂਦਾ।
ਇਸ ਸਰਾਏ ਦੇ ਮੇਨ ਐਂਟਰੀ ਗੇਟ ਦੇ ਉੱਪਰ ਤੋਂ ਕਿਲੇ ਦਾ ਸਾਰਾ ਵਿਊ ਦੇਖ ਸਕਦੇ ਹੋ, ਕਿੰਨਾ ਪਿਆਰਾ ਵਿਊ ਲੱਗ ਰਿਹਾ ਜੀ ਦੇਖਣ ਨੂੰ। ਬਹੁਤ ਹੀ ਮਨਮੋਹਕ ਜਿਹੜਾ ਦ੍ਰਿਸ਼ ਇਸ ਜਗ੍ਹਾ ਤੇ ਵੇਖ ਸਕਦੇ ਹੋ।
ਇਹ ਹੈ ਜੀ ਕਿਲੇ ਦਾ ਲਾਸਟ ਗੇਟ, ਜੋ ਉਸ ਗੇਟ ਤੋਂ ਬਿਲਕੁਲ ਤੁਹਾਨੂੰ ਸਾਹਮਣੇ ਦੇਖਣ ਨੂੰ ਮਿਲਦਾ ਸੀ। ਸੋ ਇਸ ਦੀ ਛੱਤ ਦੇ ਉੱਪਰ ਵੀ ਆਪਾਂ ਜਾ ਕੇ ਦੇਖਦੇ ਹਾਂ। ਸੋ ਪੌੜੀਆਂ ਬਿਲਕੁਲ ਦੇਖ ਸਕਦੇ ਹੋ ਕਿ ਸਟੇਟ ਬਣੀਆਂ ਹੋਈਆਂ ਨੇ। ਸੋ ਪੌੜੀਆਂ ਦਾ ਜਿਹੜਾ ਵਾ ਐਂਗਲ ਪੰਤਾਲੀ ਡਿਗਰੀ ਆ, ਚੜ੍ਹਨ ਲਈ ਥੋੜ੍ਹੀ ਜਿਹੀ ਦਿੱਕਤ ਆ ਰਹੀ ਆ। ਪੂਰਾ ਗੋਡਾ ਜਿਹੜਾ ਬੈਂਡ ਕਰਕੇ ਪੌੜੀਆਂ ਦੇ ਉੱਪਰ ਚੜ੍ਹਿਆ ਜਾਂਦਾ ਵਾ। ਸੋ ਅਸੀਂ ਆ ਗਏ ਹਾਂ ਜੀ ਛੱਤ ਦੇ ਉੱਪਰ। ਸੋ ਇਸ ਦਾ ਫਸਟ ਵਿਊ ਆ। ਇਸ ਤੋਂ ਉੱਪਰ ਵੀ ਥੋੜ੍ਹੀਆਂ ਜਿਹੀਆਂ ਪੌੜੀਆਂ ਬਣੀਆਂ ਹਨ ਚੜ੍ਹਨ ਦੇ ਲਈ। ਲਓ ਜੀ, ਹਾਂ ਜੀ, ਤੁਸੀਂ ਦੇਖ ਸਕਦੇ ਹੋ ਜੀ ਇਹ ਕਿਲੇ ਦਾ ਫੁੱਲ ਵਿਊ। ਹਾਂ, ਮੇਨ ਲਾਸਟ ਆ ਇਸ ਦੀ ਜਿਹੜੀ ਛੱਤ ਆ ਇਸ ਸਾਈਡ ਦੀ। ਬਾਕੀ ਚਾਰੇ ਪਾਸੇ ਜਿਹੜੇ ਕਮਰੇ ਬਣੇ ਹੋਏ ਹਨ ਸਿਪਾਹੀਆਂ ਦੇ ਠਹਿਰਨ ਲਈ। ਸੋ ਸਾਹਮਣੇ ਮਸਜਿਦ ਆ ਗਈ ਜੀ ਸੈਂਟਰ ਦੇ ਵਿੱਚ। ਸੋ ਇਹ ਕਿਲੇ ਦੀ ਚਾਰ ਚੁਫੇਰੇ ਬਾਉਂਡਰੀ ਆ। ਸੋ ਇਹ ਆ ਜੀ ਪਿੰਡ ਸ਼ੰਭੂ, ਜਿਸ ਦਾ ਅੱਜ ਕੱਲ੍ਹ ਅਖਬਾਰਾਂ ਤੇ ਟੈਲੀਵਿਜ਼ਨਾਂ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਵਾ। ਦੇਖ ਸਕਦੇ ਹੋ ਜੀ, ਇਹ ਪਿੰਡ ਸ਼ੰਭੂ ਆ। ਇਹਦਾ ਪੂਰਾ ਨਾਮ ਆ shambhusarai।
ਸੋ ਇਹ ਆ ਜੀ ਰਾਜਾ ਸ਼ੇਰ ਸ਼ਾਹ ਸੂਰੀ ਦਾ ਇਤਿਹਾਸਿਕ qila, ਜਿਹੜਾ ਤੁਹਾਨੂੰ ਅੱਜ ਅਸੀਂ ਇਸ ਵੀਡੀਓ 'ਚ ਦਿਖਾਇਆ। ਸੋ ਕਿਲ੍ਹੇ ਦੀ ਜਿਹੜੀ ਬਾਉਂਡਰੀ ਬਹੁਤ ਹੀ ਖੂਬਸੂਰਤ ਆ, ਬਹੁਤ ਹੀ ਸ਼ਾਨਦਾਰ। ਇਸ ਜਗ੍ਹਾ ਤੇ ਵੀਡੀਓਗ੍ਰਾਫੀ ਅਤੇ ਫੋਟੋਗ੍ਰਾਫੀ ਜਿਹੜੀ ਕੀਤੀ ਜਾ ਸਕਦੀ ਤੇ ਉਸ ਦਾ ਆਨੰਦ ਮਾਣਿਆ ਜਾ ਸਕਦਾ ਹੈ। ਸੋ ਕਿਸ ਤਰ੍ਹਾਂ ਲੱਗੀ ਸਾਡੀ ਅੱਜ ਦੀ ਇਹ ਵੀਡੀਓ? ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਤੁਹਾਨੂੰ ਸਾਡੀਆਂ ਹੋਰ ਵੀ ਇਸ ਤਰ੍ਹਾਂ ਦੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣ।